ਤਰੱਕੀਆਂ ਲੈਣ ਦੇ ਲਈ ਤੇ ਝੂਠੇ ਇਨਾਮ ਲੈਣ ਦੇ ਲਈ ਉਸ ਟਾਈਮ ਦੇ ਦਰਿੰਦੇ ਪੁਲਿਸ ਅਫਸਰਾਂ ਵੱਲੋਂ ਫੌਜੀ ਬੰਦੇ ਨੂੰ ਵੀ ਇਹਨਾਂ ਵੱਲੋਂ ਨਹੀਂ ਬਖਸ਼ਿਆ ਗਿਆ। ਜੇ ਜਿਹੜਾ ਆਪਣੇ ਮੱਥੇ ਤੋਂ ਅੱਤਵਾਦ ਦਾ ਲੱਗਾ ਹੋਇਆ ਕਲੰਕ ਧੋਣ ਦੇ ਵਿੱਚ ਸਾਬਤ ਹੋਏ ਨੇ, ਇਸ ਨੂੰ ਇਨਸਾਫ ਨਹੀਂ ਗਿਣਿਆ ਜਾ ਸਕਦਾ, ਕਿਉਂਕਿ ਜਿਹੜੇ ਇਹਨਾਂ ਬੱਚਿਆਂ ਦੇ ਮਾਪਿਆਂ ਨੇ ਇਹ ਕੇਸ ਫਾਈਲ ਕੀਤਾ ਸੀ, ਉਹ ਇਸ ਇਨਸਾਫ ਨੂੰ ਉਡੀਕਦੇ ਹੋਏ ਕਿੰਨੇ ਸਾਲ ਪਹਿਲੋਂ ਜਿਹੜੇ ਦੁਨੀਆ ਤੋਂ ਜਾ ਚੁੱਕੇ ਨੇ।
ਸਾਡੇ ਨਾਲ ਵਕੀਲ ਸਾਹਿਬ ਨੇ, ਜਿਹੜੇ ਕਿ ਬਚਾਅ ਪੱਖ ਦੇ ਵਕੀਲ ਸਾਹਿਬ ਸੀਗੇ, ਉਹਨਾਂ ਦੇ ਜਿਹੜੇ ਮੁਵੱਕਲ ਸੀ ਉਹਨਾਂ ਨੂੰ ਬਰੀ ਕੀਤਾ ਗਿਆ। ਆਪਾਂ ਜਾਣਦੇ ਹਾਂ ਇਹਨਾਂ ਦਾ ਪੱਖ ਕੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਤੁਹਾਡਾ ਜਿਹੜਾ ਕਲਾਇੰਟ ਸੀਗਾ, ਉਹਨਾਂ ਦੇ ਬਾਰੇ ਕੀ ਕੇਸ ਹੈ? ਕਿਉਂਕਿ ਫੈਮਿਲੀ ਨਾਲ ਵੀ ਸਾਡੀ ਗੱਲ ਹੋਈ ਹੈ, ਉਹ ਕਹਿੰਦੇ ਕਿ ਅਸੀਂ ਸੰਤੁਸ਼ਟ ਨਹੀਂ ਹੈਗੇ, ਅਸੀਂ ਅਪੀਲ ਕਰਾਂਗੇ। ਤੁਹਾਡਾ ਕੀ ਕਹਿਣਾ ਸਾਰੇ ਪੱਖ ਤੇ?
ਮੈਂ ਜੀ ਸੀਗਾ ਐਸ ਐਸ ਸਿੱਧੂ ਵੱਲੋਂ ਤੇ ਚਮਨ ਲਾਲ ਜੀ ਵੱਲੋਂ।
ਜੀ।
ਉਦੋਂ ਉਹਨਾਂ ਦੀ ਅਕਵਿਟਲ ਹੋਈ ਹੈ, ਪਰ ਅਨਫੋਰਚੂਨੇਟਲੀ ਜਿਹੜੇ ਦੋ ਦੂਜੇ ਸੀਗੇ, ਪੁਰਸ਼ੋਤਮ ਜੀ ਐਂਡ ਗੁਰਪਿੰਦਰ ਜੀ, ਉਹਨਾਂ ਨੂੰ ਕਨਵਿਕਸ਼ਨ ਹੋਈ ਹੈ।
ਜੀ।
That is very unfortunate.
ਜੀ।
ਚਲੋ, ਜੱਜ ਸਾਹਿਬ ਨੇ ਜੋ ਕੋਰਟ ਦਾ ਫੈਸਲਾ ਹੈ ਜੀ, ਉਹ ਤਾਂ ਹੁਣ ਮੰਨਣਾ ਪੈਣਾ ਜੋ ਹੈਗਾ ਇਹਨਾਂ ਦਾ। Unfortunately they will appeal in the High Court. ਜਿਹੜੇ ਬਾਕੀ ਟੋਟਲ 19 ਵਿਟਨੈਸਸ ਸੀਗੇ ਜੀ, ਕੋਈ ਅਗੇਂਸਟ ਡਿਪੋਜ਼ ਕੀਤਾ ਨਹੀਂ ਸੀਗਾ, ਬਟ ਉਹ ਜਦ ਤੱਕ ਜੱਜਮੈਂਟ ਨਹੀਂ ਆਉਂਦੀ, ਅਸੀਂ ਬਿਨਾਂ ਦੇਖੇ ਕਹਿ ਨਹੀਂ ਸਕਦੇ ਜੀ ਕਿਸ ਪੁਆਇੰਟ ਤੇ ਇਹਨਾਂ ਦਾ ਪ੍ਰੈਰੋਗੇਟਿਵ ਜਿਹੜਾ ਸੀਗਾ ਜੱਜ ਸਾਹਿਬ ਨੇ ਲਿੱਤਾ, ਉਹ ਕਿਸ ਪੁਆਇੰਟ ਤੇ ਲਿੱਤਾ। ਤੇ ਸਾਡੇ ਵਾਲੇ ਦੋ ਜੋ ਐਕੁਇਟਡ ਹੈਗੇ ਆ ਜੀ।
ਕਿ ਤੇ ਜਿਹੜਾ ਐਕੁਇਟਲ ਦਾ ਗਰਾਊਂਡ ਕੀ ਰਿਹਾ? ਮਤਲਬ ਕਿ ਐਵੀਡੈਂਸ ਨਹੀਂ ਸੀ ਜਾਂ ਕੇਸ ਹੀ ਨਹੀਂ ਸੀ?
ਕਿਸੇ ਦੇ ਅਗੇਂਸਟ ਨਹੀਂ ਸੀਗਾ ਜੀ, not even ਜਿਨ੍ਹਾਂ ਨੂੰ ਕਨਵਿਕਸ਼ਨ ਹੋਈ ਉਹਨਾਂ ਦੇ ਅਗੇਂਸਟ ਵੀ ਨਹੀਂ ਸੀਗਾ। ਬਟ ਜਿਹੜੇ ਇਹ ਦੋ ਸੀਗੇ, they were not present at the site of encounter. ਜਦੋਂ ਹੋਇਆ ਉਦੋਂ ਇਹ ਲੇਟ ਪਹੁੰਚੇ ਸੀਗੇ, ਉਦੋਂ ਤੱਕ ਹੋ ਚੁੱਕਿਆ ਸੀਗਾ।
ਤੇ ਤੁਸੀਂ ਕੀ ਸਮਝਦੇ ਹੋ, ਮਤਲਬ ਕਿ ਜਿਵੇਂ ਪਹਿਲਾਂ ਇਹ ਕੇਸ ਜਿਹੜੇ ਸੀਗੇ ਉਹਨਾਂ ਨੂੰ ਸਟੇ ਲੱਗਿਆ ਰਿਹਾ 2002 ਤੱਕ ਹੈ ਨਾ ਕੇਸ, ਹੁਣ ਉਸ ਤੋਂ ਬਾਅਦ ਇੰਨੀ ਦੇਰ ਬਾਅਦ ਆ ਕੇ ਕੇਸ ਚੱਲੇ ਨੇ, ਮਤਲਬ ਉਹਨਾਂ ਦਾ ਪੱਖ ਹੁੰਦਾ ਕਿ ਸਪੀਡੀ ਹੋਣਾ ਚਾਹੀਦਾ। ਤੁਹਾਡੇ ਪੱਖ ਤੋਂ ਵੀ ਤੁਹਾਨੂੰ ਲੱਗਦਾ ਕਿ ਜਿੰਨਾ ਇਹ ਪ੍ਰੋਸੈਸ ਸਲੋ ਹੈ ਉਹਦੇ ਨਾਲ ਵੀ ਦਿੱਕਤਾਂ ਆਉਂਦੀਆਂ ਨੇ?
ਦਿੱਕਤਾਂ ਚਲੋ ਉਹ ਤਾਂ ਪਾਰਟ ਆਫ ਜਿਹੜਾ ਹੈਗਾ ਜੀ ਕੋਰਟ ਹੈਗਾ, ਬਟ ਟਰਾਇਲ ਹੀ ਹੋ ਗਿਆ ਜਦੋਂ ਪੂਰਾ, ਤਾਂ ਆਨਰੇਬਲ ਕੋਰਟ ਨੇ ਟਰਾਇਲ 'ਚ ਤਾਂ ਸਾਰਾ ਕੁਝ ਹੀ ਆ ਜਾਂਦਾ ਜੀ, ਵਿਟਨੈਸ ਸਾਰੇ ਭੁਗਤੇ ਗਏ, ਸਾਰਾ ਕੁਝ ਹੋਇਆ। ਉਹਦੇ ਵਿੱਚ ਕੋਈ ਐਦਾਂ ਦਾ ਲਕੂਨਾ ਸੀਗਾ ਨਹੀਂ।
ਜੀ।
ਈਵਨ ਕੋਈ ਵੀ ਵਿਟਨੈਸ, ਇੱਕ ਵੀ ਵਿਟਨੈਸ ਕਿਸੇ ਦੇ ਅਗੇਂਸਟ ਕੁਝ ਵੀ ਨਹੀਂ ਡਿਪੋਜ਼ ਕੀਤਾ ਜੀ। ਐਂਡ ਬਾਕੀ ਤਾਂ ਜੋ ਕੋਰਟ ਦਾ ਫੈਸਲਾ ਹੈ ਜੀ, ਉਹ ਤਾਂ ਹੁਣ ਮੰਨਣਾ ਹੀ ਪੈਣਾ।
ਠੀਕ ਹੈ ਜੇ ਅੱਗੇ ਅਪੀਲ ਹੁੰਦੀ ਹੈ ਉਹਨਾਂ ਦੇ ਵੱਲੋਂ, ਫਿਰ ਤੁਹਾਡਾ ਡਿਫੈਂਸ ਹੋਊਗਾ ਜੀ?
ਉਹ ਜਦੋਂ ਹੋਊਗਾ ਜੀ, ਉਦੋਂ ਅਸੀਂ we will see to it. ਪਹਿਲਾਂ ਜਦ ਤੱਕ ਜੱਜਮੈਂਟ ਨਹੀਂ ਆਉਂਦੀ, ਅਸੀਂ ਕਹਿ ਨਹੀਂ ਸਕਦੇ ਕਿ this is early stage to say anything.
ਜੀ।
ਹਾਂਜੀ, ਉਦੋਂ ਤੱਕ ਅਸੀਂ we will see, ਫਿਰ ਉਹਨੂੰ ਹਾਈ ਕੋਰਟ ਦੇਖਾਂਗੇ ਜੇ ਜਾਣਗੇ ਅਪੀਲ।
ਤੁਸੀਂ ਆਪਣਾ ਨਾਮ ਦੱਸ ਦਿਓ।
ਮੇਰਾ ਗੁਰਪ੍ਰਤਾਪ ਸਿੰਘ ਜੀ।
Thank you ਜੀ। ਸੋ ਇਹ ਐਡਵੋਕੇਟ ਸਨ ਗੁਰਪ੍ਰਤਾਪ ਸਿੰਘ, ਜਿਹੜੇ ਕਿ ਬਚਾਅ ਪੱਖ ਦੇ ਵਕੀਲ ਨੇ। ਇਹਨਾਂ ਦਾ ਆਪਣਾ ਪੱਖ ਹੈ ਕਿ ਅਸੀਂ ਜੋ ਵੀ ਇੱਥੇ ਹੋਇਆ ਉਹ ਉਹਦੇ ਉੱਤੇ ਇਹਨਾਂ ਦੇ ਜਿਹੜੇ ਕਲਾਇੰਟ ਨੇ ਉਹਨਾਂ ਨੂੰ ਐਕੁਇਟ ਕੀਤਾ ਗਿਆ। ਤੋ ਇਹ ਇਹਨਾਂ ਦਾ ਪੱਖ ਸੀ।
ਇਹ 1992 ਦਾ fake encounter ਦਾ ਮਾਮਲਾ ਸੀ, ਜਿਹਦੇ ਵਿੱਚ ਅੱਜ ਮਾਨਯੋਗ ਸੀਬੀਆਈ ਸ਼੍ਰੀ ਰਕੇਸ਼ ਕੁਮਾਰ ਗੁਪਤਾ ਦੀ ਅਦਾਲਤ ਨੇ ਜਿਹੜੀ ਆ ਦੋਸ਼ੀਆਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਆ ਤੇ 2-2 ਲੱਖ ਰੁਪਏ ਜਿਹੜਾ ਜੁਰਮਾਨਾ ਕੀਤਾ। ਇਹ ਜਿਹੜੇ ਤੁਸੀਂ ਪਰਿਵਾਰ, ਪੀੜਤ ਪਰਿਵਾਰ ਨਾਲ ਵੇਖ ਰਹੇ ਹੋ, ਇਹਨਾਂ ਨੇ ਫੋਟੋਆਂ ਫੜੀਆਂ ਨੇ। ਇਹ ਇੱਕ ਬਲਦੇਵ ਸਿੰਘ ਨਾਂ ਦਾ ਸ਼ਖਸ ਸੀ, ਜਿਹੜਾ ਉਸ ਟਾਈਮ ਇੰਡੀਅਨ ਆਰਮੀ ਦੇ ਵਿੱਚ ਜਿਹੜਾ ਜੌਬ ਕਰਦਾ ਸੀ ਤੇ ਆਪਣੇ ਪਿੰਡ ਛੁੱਟੀ ਆਇਆ ਹੋਇਆ ਸੀ ਤੇ ਉਸ ਨੂੰ 6/9/1992 ਨੂੰ ਰਾਤ ਘਰੋਂ ਥਾਣਾ ਛੇਹਰਟਾ ਦੀ ਪੁਲਿਸ ਨੇ ਚੁੱਕ ਕੇ ਤੇ 8-9 ਦਿਨ ਗੈਰ ਕਾਨੂੰਨੀ ਹਿਰਾਸਤ ਦੇ ਵਿੱਚ ਰੱਖ ਕੇ 13/9/1992 ਨੂੰ ਜਿਹੜਾ ਉਹਦਾ encounter ਸ਼ੋਅ ਕਰ ਦਿੱਤਾ ਸੀ। ਤੇ ਜਿਹੜਾ ਦੂਸਰੇ ਸ਼ਖਸ ਦੀ ਤੁਸੀਂ ਫੋਟੋ ਵੇਖ ਰਹੇ ਸੋ, ਇਹ ਲਖਵਿੰਦਰ ਸਿੰਘ ਲੱਖੇ ਦੀ ਆ, ਜਿਹੜਾ ਸੁਲਤਾਨਵਿੰਡ ਦਾ ਸੀ। ਤੇ ਇਹ ਵੀ ਪੁਲਿਸ ਦੇ ਡਰ ਤੋਂ ਵੱਖਰਾ ਕਿਰਾਏ ਦਾ ਮਕਾਨ ਲੈ ਕੇ ਤੇ ਨੰਗਲੀ ਰਹਿੰਦਾ ਸੀ, ਜਿੱਥੋਂ ਇਹਨੂੰ ਥਾਣਾ ਮਜੀਠਾ ਦੀ ਪੁਲਿਸ ਨੇ ਚੁੱਕ ਕੇ ਤੇ ਦੋਵਾਂ ਦਾ ਇਕੱਠਾ ਜਿਹੜਾ ਵਾ ਝੂਠਾ ਪੁਲਿਸ ਮੁਕਾਬਲਾ 13/9/1992 ਨੂੰ ਬਣਾ ਦਿੱਤਾ ਸੀ। ਤੇ ਪੁਲਿਸ ਨੇ ਜਿਹੜੀ ਇਹ ਕਹਾਣੀ ਇਹ ਬਣਾਈ ਸੀ ਕਿ ਜਿਹੜਾ ਬਲਦੇਵ ਸਿੰਘ ਦੇਬਾ ਵਾ, ਇਹ ਉਹ ਬੇਅੰਤ ਸਿੰਘ ਗੌਰਮੈਂਟ ਦੇ ਵਿੱਚ ਐਮਐਲਏ ਦੇ ਬੇਟੇ ਦਾ ਕਾਤਲ ਆ ਤੇ ਉਸ ਕੇਸ ਦੇ ਵਿੱਚ ਇਹਨੂੰ ਨਾਮਜ਼ਦ ਕਰਕੇ ਤੇ ਰਿਕਵਰੀ ਵਿਖਾਉਣ ਦੇ ਲਈ ਜਦੋਂ ਲਿਜਾਇਆ ਜਾ ਰਿਹਾ ਸੀ ਤੇ ਅਣਪਛਾਤੇ ਖਾੜਕੂਆਂ ਨੇ ਅੱਗੋਂ ਉਸ ਤੇ ਹਮਲਾ ਕਰ ਦਿੱਤਾ ਤੇ ਜਿਹੜਾ ਉਸ ਦੇ ਵਿੱਚ ਇੱਕ ਅਣਪਛਾਤਾ ਵਿਅਕਤੀ ਲਖਵਿੰਦਰ ਸਿੰਘ ਮਾਰਿਆ ਗਿਆ ਤੇ ਜਿਹੜਾ ਬਲਦੇਵ ਸਿੰਘ ਦੇਬਾ ਵਾ, ਉਹ ਵੀ ਦਵੱਲੀ ਫਾਇਰਿੰਗ ਦੇ ਵਿੱਚ ਮਾਰਿਆ ਗਿਆ। ਤੇ ਜਿਹੜਾ ਬਲਦੇਵ ਸਿੰਘ ਦੇਬਾ ਵਾ, ਉਸ ਨੇ ਹੀ ਜ਼ਖਮੀ ਹਾਲਤ ਦੇ ਵਿੱਚ ਦੂਸਰੇ ਸ਼ਖਸ ਦੀ ਜਿਹੜੀ ਪਛਾਣ ਆ, ਉਹ ਲਖਵਿੰਦਰ ਸਿੰਘ ਲੱਖਾ ਸੁਲਤਾਨਵਿੰਡ ਵਜੋਂ ਕੀਤੀ, ਜਿਹੜਾ ਕਿ ਸਾਰੀ ਪੁਲਿਸ ਦੀ ਕਹਾਣੀ ਸੀ ਕੋਰਟ ਦੇ ਵਿੱਚ ਫੇਲ ਸਾਬਤ ਹੋ ਗਈ ਤੇ ਇਹ ਜਿਹੜਾ encounter ਆ ਝੂਠਾ ਪਾਇਆ ਗਿਆ, ਜਿਹੜਾ ਇਹਨਾਂ ਦੋ ਦੋਸ਼ੀਆਂ ਨੂੰ ਅੱਜ ਉਮਰ ਕੈਦ ਦੀ ਜਿਹੜੀ ਆ ਉਹ ਸਜ਼ਾ ਹੋਈ ਹੈ 302 ਦੇ ਵਿੱਚ ਤੇ ਨਾਲ 2-2 ਲੱਖ ਰੁਪਈਆ ਜਿਹੜਾ ਜੁਰਮਾਨਾ ਕੀਤਾ ਗਿਆ ਵਾ। ਇਹ ਜਿਹੜਾ ਕੇਸ ਤਰੱਕੀਆਂ ਲੈਣ ਦੇ ਲਈ ਤੇ ਝੂਠੇ ਇਨਾਮ ਲੈਣ ਦੇ ਲਈ ਉਸ ਟਾਈਮ ਦੇ ਦਰਿੰਦੇ ਪੁਲਿਸ ਅਫਸਰਾਂ ਵੱਲੋਂ ਲੋਕਾਂ ਨੂੰ ਨਜਾਇਜ਼ ਚੁੱਕ ਕੇ ਮਾਰਨ ਦਾ ਹੈਗਾ ਵਾ, ਜਿਹੜਾ ਕਿ ਫੌਜੀ ਬੰਦੇ ਨੂੰ ਵੀ ਇਹਨਾਂ ਵੱਲੋਂ ਨਹੀਂ ਬਖਸ਼ਿਆ ਗਿਆ। ਪਿਛਲੇ ਸਮੇਂ ਦੌਰਾਨ ਵੀ ਆਪਾਂ ਵੇਖਿਆ ਕਿ ਜਿਹੜੇ ਫਰੀਡਮ ਫਾਈਟਰ ਸੀ ਜਾਂ ਟੀਚਰ ਸੀ, ਇਹਦੇ ਵਿੱਚ ਤੇ ਜਿਹੜਾ ਇੱਕ ਇੰਡੀਅਨ ਆਰਮੀ ਦਾ ਜਿਹੜਾ ਸਿਪਾਹੀ ਸੀ, ਉਹਨੂੰ ਚੁੱਕ ਕੇ ਵੀ ਪੁਲਿਸ ਨੇ ਮਾਰਨ ਤੋਂ ਗੁਰੇਜ਼ ਨਹੀਂ ਕੀਤਾ ਤੇ ਝੂਠੇ ਦਸਤਾਵੇਜ਼ ਬਣਾ ਕੇ ਇਸ ਨੂੰ ਸੱਚ ਸਾਬਤ ਕਰਨ ਦੇ ਲਈ ਜਿਹੜਾ ਆਪਣਾ ਪੂਰਾ ਯਤਨ ਲਾਇਆ। ਪਰ 33 ਸਾਲਾਂ ਬਾਅਦ ਜਿਹੜੀ ਇਹ ਪਰਿਵਾਰ ਦੀ ਜੱਦੋ-ਜਹਿਦ ਤੋਂ ਬਾਅਦ ਅੱਜ ਇਹ ਜਿਹੜਾ ਆਪਣੇ ਮੱਥੇ ਤੋਂ ਅੱਤਵਾਦ ਦਾ ਲੱਗਾ ਹੋਇਆ ਕਲੰਕ ਧੋਣ ਦੇ ਵਿੱਚ ਸਾਬਤ ਹੋਏ ਨੇ, ਪਰ ਇਸ ਨੂੰ ਇਨਸਾਫ ਨਹੀਂ ਗਿਣਿਆ ਜਾ ਸਕਦਾ, ਕਿਉਂਕਿ ਜਿਹੜੇ ਇਹਨਾਂ ਬੱਚਿਆਂ ਦੇ ਮਾਪਿਆਂ ਨੇ ਇਹ ਕੇਸ ਫਾਈਲ ਕੀਤਾ ਸੀ, ਉਹ ਇਸ ਇਨਸਾਫ ਨੂੰ ਉਡੀਕਦੇ ਹੋਏ ਕਿੰਨੇ ਸਾਲ ਪਹਿਲੋਂ ਜਿਹੜੇ ਦੁਨੀਆ ਤੋਂ ਜਾ ਚੁੱਕੇ ਨੇ। ਤੇ ਬਾਕੀ ਜਿਹੜੀ ਹੈ ਇਹ ਤੁਸੀਂ ਇਹ ਪਰਿਵਾਰਾਂ ਨਾਲ ਗੱਲ ਕਰਕੇ ਵੇਖ ਸਕਦੇ ਹੋ ਵੀ ਇਹਨਾਂ ਨੇ 32 33 ਸਾਲ ਜਿਹੜਾ ਸੰਤਾਪ ਹੰਢਾਇਆ ਤੇ ਇਹਨਾਂ ਪੁਲਿਸ ਅਫਸਰਾਂ ਨੇ ਜਿਹੜੇ ਜਿਹੜੇ ਹਿਸਾਬ ਨਾਲ ਇਹਨਾਂ ਨੂੰ ਡਰਾਇਆ, ਧਮਕਾਇਆ ਤੇ ਹੋਰ ਲਾਲਚ ਦੇ ਕੇ ਇਹ ਗਵਾਹੀਆਂ ਤੋਂ ਮੁਕਰਾਉਣ ਲਈ ਸਾਰਾ ਕੰਮ ਕੀਤਾ।